ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਜੀ, ਕੀ ਹੋਇਆ ਸੀ ਅੱਜ?
ਅਸੀਂ ਜੀ ਚਾਹ ਪੀ ਰਹੇ ਸੀ ਤੇ ਸਾਡਾ ਨਾ ਸੀਸੀਟੀਵੀ ਸਾਡਾ ਸੀਸੀਟੀਵੀ ਚੱਲ ਰਿਹਾ ਸੀ। ਉਹਦੇ ਵਿੱਚ ਲੜਕੇ ਨੇ ਦੇਖਿਆ ਜੀ ਕਿ ਦੋ ਲੜਕੇ ਪਹਿਲੇ ਉਧਰ ਪਰਲੀ ਸਾਈਡ ਜੀ ਸਾਹਮਣੇ, ਫਿਰ ਇਸ ਤੋਂ ਬਾਅਦ ਇਹ ਚਾਰ ਸੌ ਕਿਹੜੇ ਨੰਬਰ ਹੈ ਕੋਠੀ ਇਹ?
ਕਿਹੜੀ ਕਲੋਨੀ ਪੈਂਦੀ ਹੈ ਜੀ ਇਹ?
ਇਹ ਹਰਿੰਦਰ ਨਗਰ ਦੀ ਪੈਂਦੀ।
ਹਰਿੰਦਰ ਨਗਰ। ਤੇ ਹੋਇਆ ਕੀ ਸੀਗਾ ਹੁਣ?
ਅਹ ਜੀ ਸੀਸੀਟੀਵੀ ਤੋਂ ਜੈਸੇ ਹੀ ਅਸੀਂ ਦੇਖਿਆ, ਇਹ ਕੁੱਦੇ ਹੋਏ ਦਿਖਾਈ ਦਿੱਤੇ। ਉਹ ਲੋਕ ਬਾਹਰ ਗਏ ਹੋਏ ਹੈ, ਘਰ ਕੋਈ ਨਹੀਂ ਹੈਗਾ, ਘਰ ਕੋਈ ਨਹੀਂ ਹੈਗਾ। ਪਹਿਲੇ ਵੀ ਇੱਥੇ ਕਈ ਚੋਰੀਆਂ ਹੋ ਚੁੱਕੀਆਂ ਨੇ। ਇੱਕ ਗਿੱਲ ਸਾਹਿਬ ਹੈਗੇ ਸਾਹਮਣੇ, ਉੱਥੇ ਵੀ ਚੋਰੀ ਹੋ ਗਈ ਸੀ। ਅਸੀਂ ਸੀਸੀਟੀਵੀ ਕੈਮਰੇ ਲਗਾਏ ਹੋਏ ਨੇ ਆਪਣੇ ਬਜ਼ੁਰਗਾਂ ਵਾਸਤੇ, ਕਿਉਂਕਿ ਬਜ਼ੁਰਗਾਂ ਨੂੰ ਛੋੜ ਕੇ ਨਾ ਜੀ ਇਹ ਸਾਰੇ ਬੱਚੇ ਬਾਹਰ ਗਏ ਨੇ, ਬਜ਼ੁਰਗਾਂ ਦੀ ਦੇਖਭਾਲ ਕਰਨ ਵਾਸਤੇ ਕੋਈ ਹੈ ਨਹੀਂ ਗਾ ਜੀ। ਤੇ ਅਸੀਂ ਟੀਵੀ ਸੀਸੀਟੀਵੀ ਲਗਾਇਆ ਹੋਇਆ ਉਹਨਾਂ ਵਾਸਤੇ ਲਗਾਇਆ, ਕਿਉਂਕਿ ਕੰਮ ਵਾਲੀਆਂ ਆਉਂਦੀਆਂ ਨੇ, ਲੋਕ ਆਉਂਦੇ ਨੇ ਜੀ, ਤੇ ਉਹਨਾਂ ਵਾਸਤੇ। ਉਹਨਾਂ ਦੇ ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਅਸੀਂ ਉਹਨਾਂ ਦੀ ਕੇਅਰ ਕਰਦੇ ਜੀ। ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਗਏ ਹੋਏ ਨੇ ਕੈਨੇਡਾ ਜੀ।
ਤੁਹਾਨੂੰ ਲੱਗਦਾ ਜੇ ਤੁਸੀਂ ਨਾ ਇਹਨੂੰ ਕਾਬੂ ਕਰਦੇ, ਅੰਦਰ ਕੋਈ ਹੋਰ ਵੱਡਾ ਨੁਕਸਾਨ ਦੇ
ਅੰਦਰ ਤਾਲਾ ਤੋੜਦੇ ਪਏ ਸੀ ਜੀ, ਆਵਾਜ਼ ਆ ਰਹੀ ਸੀ ਜੀ ਸਾਨੂੰ।
ਅੱਛਾ ਜੀ।
तो जैसे ही मैंने शोर मचाया और मोहल्ले ਦੇ ਸਾਰੇ ਲੋਕਾਂ ਨੇ ਇਕੱਠਾ ਕੀਤਾ, ਤੇ ਨਾਲੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਵੀ ਉਹ ਆਦਮੀ ਜੋ ਚੋਰ ਹੈਗੇ, ਉਹ ਇੱਥੇ ਹੀ ਛੁਪੇ ਹੋਏ ਜੀ। ਤੇ ਸਾਹਮਣੇ ਆਂਟੀ ਨੇ ਇਤਲਾਹ ਦਿੱਤੀ ਇਹਨਾਂ ਨੂੰ ਤੇ ਇਹਨਾਂ ਨੇ ਸਰਚ ਕਰਕੇ ਤੇ ਉਹਨਾਂ ਨੂੰ ਢੂੰਡ ਨਿਕਾਲਿਆ ਜੀ।
ਪਹਿਲੇ ਵੀ ਕੋਈ ਉਰੇ ਚੋਰੀ ਵਗੈਰਾ ਹੁੰਦੀ ਕਰਦੇ ਰਹੇ ਨੇ?
ਪਹਿਲੇ ਵੀ ਚੋਰੀ ਹੋਈ ਸੀ ਸਾਹਮਣੇ ਜੀ। ਹਾਂਜੀ, ਉੱਥੇ ਗਿੱਲ ਸਾਹਿਬ ਦੇ ਘਰ ਚੋਰੀ ਹੋਈ ਸੀ। ਉੱਥੇ ਵੀ ਉਹ ਫੁਟੇਜ ਦੇ ਹਿਸਾਬ, ਸਾਡੇ ਕੋਲ ਹੀ ਫੁਟੇਜ ਉਹਨਾਂ ਨੇ ਲਈ ਸੀ, ਉਹਦੇ ਹਿਸਾਬ ਨਾਲ ਉਹਨਾਂ ਨੇ ਉਹ ਚੋਰਾਂ ਨੂੰ ਫੜਿਆ ਸੀ ਤੇ ਹੁਣੇ ਹੀ ਫੜੇ ਗਏ ਨੇ।
ਹੁਣ ਕੀ ਕੀ ਸਮਾਨ ਉਹਨਾਂ ਨੇ ਚੋਰੀ ਕੀਤਾ ਤੁਹਾਡੇ?
ਚੋਰੀ ਦਾ ਸ- ਸਮਾਨ ਨੇ ਤੋੜ ਨਹੀਂ ਪਾਏ ਜੀ, ਮਕਾ ਤਾਲਾ ਤੋੜਦੇ ਪਏ ਸੀ ਲੇਕਿਨ ਤੋੜ ਨਹੀਂ ਪਾਏ।
ਮੌਕੇ ਤੇ ਫੜੇ।
ਉਸ ਤੋਂ ਪਹਿਲੇ ਅਸੀਂ ਇਹਨਾਂ ਨੂੰ ਪਕੜ ਲਿਆ।
ਠੀਕ ਹੈ।
ਇਹਨਾਂ ਨੇ ਪਕੜ ਲਿਆ ਜੀ, ਸਲੇ ਸਾਡੀ ਦੀਵਾਰ ਤੋਂ ਕੁੱਦ ਕੇ ਗਏ।
ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਗੁਰਪਾਲ ਸਿੰਘ।
ਗੁਰਪਾਲ ਜੀ, ਕਿਹੜੀ ਕਲੋਨੀ ਪੈਂਦੀ ਹੈ, ਕੀ ਹੋਇਆ ਜੀ?
ਇਹ ਹਰਿੰਦਰ ਨਗਰ ਹੈ ਸਰਹੰਦ ਰੋਡ ਤੇ, ਡਾਕਟਰ ਰੰਜਾ ਸਾਹਿਬ ਦੇ ਜਿਹੜਾ ਹਸਪੀਟਲ ਦੇ ਕੋਲ। ਤੇ ਸਾਨੂੰ ਪਿੱਛੇ ਰੌਲਾ ਸੁਣਿਆ ਮਹੱਲੇ ਦੇ ਵਿੱਚ ਕੋਈ ਚੋਰ ਵੜੇ ਨੇ, ਤੇ ਪਿੱਛੇ ਦੋ ਤਿੰਨ ਘਰ ਸਾਡੀ ਗਲੀ ਹੈਗੀ ਹੈ, ਉਸ ਗਲੀ ਦੇ ਵਿੱਚ ਸਾਡੇ ਕੋਲ ਸੀਸੀਟੀਵੀ ਵੀ ਆ ਗਈ, ਤੁਹਾਨੂੰ ਪ੍ਰੋਵਾਈਡ ਵੀ ਕਰਤੀ ਹੈ। ਤੇ ਇਹ ਰੇਕੀ ਕਰ ਰਹੇ ਆ, ਪਹਿਲੇ ਦਿਖ ਰਹੇ ਆ ਘਰਾਂ ਦੀ। ਉਸ ਤੋਂ ਬਾਅਦ ਕਿਸੇ ਘਰ 'ਚ ਵੜੇ ਆ, ਤਾਲਾ ਤੋੜਨ ਲੱਗੇ ਤਾਂ ਅੰਕਲ ਨੇ ਦੇਖ ਲਿਆ, ਅੰਕਲ ਨਾਲ ਖੜੇ ਆਪਣੇ।
ਕੱਲ੍ਹ ਵੀ ਸੀਰੀਅਸ ਚੋਰੀ ਵਗੈਰਾ ਹੁੰਦੀ ਰਹੀ ਹੈ, ਪਹਿਲੀ ਵਾਰ ਕਿਹੜਾ ਹੋਇਆ?
ਦੇਖੋ, ਇਸ ਏਰੀਏ 'ਚ ਕ੍ਰਾਈਮ ਤਾਂ ਹੋਇਆ ਐਂ ਤਾਂ ਪੁਰਾਣਾ ਜਿਹਾ ਆਪਾਂ ਦੇਖੀਏ ਹਨਾ, ਪਰ ਹੁਣ ਨਵੇਂ ਦੇ ਵਿੱਚ ਚੋਰੀਆਂ ਜਾਂ ਮਾੜਾ ਮੋਟਾ ਲੁੱਟ ਖੋਹ, ਇਹ ਆਪ ਮੰਨਦੇ ਨੇ, ਕਹਿੰਦੇ ਇਸ ਘਰਾਂ ਦੇ ਸੋਰੀ ਸਰੀਏ ਚੱਕਦੇ ਆ। ਇਹ ਆਪ ਮੰਨਦੇ ਨੇ ਵੀ ਅਸੀਂ ਏਰੀਏ 'ਚ ਫਿਰਦੇ ਆ, ਅਸੀਂ ਦੋ ਸਮਾਨ ਤੁਹਾਨੂੰ ਮਿਲੇ ਚੱਕਦੇ ਆ।
ਕਾਰਨ ਕੀ ਹੈ ਕਿ ਕੋਈ ਨਸ਼ੇ ਦਾ ਆਦੀ ਲੱਗਦਾ, ਕੋਈ ਇਹਨਾਂ ਕੋਲ ਸਮਾਨ ਵਗੈਰਾ ਹੈਗਾ?
ਟੀਕੇ ਮਿਲੇ ਜਿਹਨਾਂ ਕੋਲ ਖਾਲੀ ਸਰਿੰਜਾਂ ਮਿਲੀਆਂ, ਮੰਨੇ ਆ ਵੀ ਟੀਕੇ ਲਾਉਂਦੇ ਆ ਅਸੀਂ, ਅਸੀਂ ਫਲੂਡ ਪੀਂਦੇ ਆ, ਦੋਨੋਂ ਚੀਜ਼ਾਂ ਦਾ ਨਸ਼ਾ ਮੰਨੇ ਆ।
ਹੂੰ ਹੂੰ। ਤੇ ਹੁਣ ਪੁਲਿਸ ਨੂੰ ਇਤਲਾਹ ਦਿੱਤੀ?
ਇਹ ਕਰਦੇ। ਹਾਂਜੀ, ਪੁਲਿਸ ਵਾਲੇ ਆਪਣੇ ਮੁਲਾਜ਼ਮ ਆ ਗਏ ਨੇ ਤੇ ਗੱਡੀ ਵੀ ਖੜੀ ਹੈ ਬਾਹਰ ਉਹਨਾਂ ਦੀ ਤੇ ਉਹ ਲੈਣ ਆਏ ਨੇ।
ਕਿੱਦਾਂ ਦੀ ਕਾਰਵਾਈ ਤੁਸੀਂ ਚਾਹੁੰਦੇ ਇਹਨਾਂ ਦੇ?
ਦੇਖੋ, ਕਾਰਵਾਈ ਅਸੀਂ ਚਾਹੁੰਦੇ ਹਾਂ ਵੀ ਜਿੰਨੇ ਵੀ ਆਪਣਾ ਪਟਿਆਲਾ ਸ਼ਹਿਰ ਹੈ, ਪਟਿਆਲਾ ਦਿਹਾਤੀ ਹੈ, ਇਹਦੀ ਸੇਫਟੀ ਵਾਸਤੇ ਤਾਂ ਜ਼ਰੂਰ ਕੰਮ ਕਰਨਾ ਚਾਹੀਦਾ। ਜਿਵੇਂ ਇਹਨਾਂ ਕੋਲ ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਵੋਟਰ ਕਾਰਡ ਨਹੀਂ ਹੈ, ਕੋਈ ਪਛਾਣ ਪੱਤਰ ਨਹੀਂ ਹੈ। ਸਾਡੇ ਕੋਲ ਮੰਨਿਆ ਕਿ ਰੋੜੀਕੁੱਟ ਮੁਹੱਲੇ ਦੇ ਇਹਨਾਂ ਦੇ ਪੇਰੈਂਟਸ ਰਹਿੰਦੇ ਨੇ ਤੇ ਇਹ ਦੁਖਨਿਵਾਰਨ ਸਾਹਿਬ ਫੁੱਟਪਾਥ ਤੇ ਸੌਂਦੇ ਕਰਦੇ ਆ। ਇਹ ਪ੍ਰੋਫੈਸ਼ਨਲੀ ਚੋਰੀਆਂ ਹੀ ਕਰਦੇ ਆ ਤੇ ਨਸ਼ਾ ਕਰਨ ਵਾਸਤੇ।
ਠੀਕ।
ਹੱਥ ਫੜ ਲਓ।
ਜ਼ਰਾ ਕੀ
ਅਰੁਣ ਹੈ ਜੀ।
ਹਾਂਜੀ, ਦੋਨੋਂ ਬਾਤ
ਹੋਇਆ? ਕੀ ਕਰਨਾ ਸੀ ਉਰੇ? ਕੀ ਕਰ ਹੈਂ?
ਨਹੀਂ, ਉਰੇ ਨਿਕਲ ਰਹੇ ਸੀ ਬਾਹਰ ਜੀ, ਬਾਹਰ ਨਿਕਲ ਰਹੇ ਟੱਪ ਕੇ।
ਜੀ, ਇਹਨਾਂ ਨੇ ਕਿਹਾ ਕਰਾਂਗੇ, ਆਧਾਰ ਕਾਰਡ ਨਹੀਂ
ਕਿੱਥੋਂ ਟੱਪ ਰਿਹਾ ਸੀਗਾ?
ਪਿੱਛੇ ਦਾ ਆਏ ਸੀ।
ਮੂੰਹ ਚੁੱਕਿਆ ਨੇ ਆਪਾਂ।
ਕਿਹਦੇ ਘਰੋਂ?
ਹਾਂ ਜੀ, ਘਰੋਂ ਟੱਪ ਕੇ ਨਿਕਲ ਰਹੇ ਸੀ ਗੇਟ ਤੋਂ।
ਕਰਨ ਗਏ ਚੋਰੀ ਕਰਨ ਗਏ ਸੀਗੇ ਅੰਦਰ?
ਚੋਰੀ ਨਹੀਂ, ਲੁੱਕ ਰਹੇ ਸੀ ਵੀ, ਲੁੱਕ ਰਹੇ ਸੀ ਜੀ।
ਹੈਂ? ਲੁੱਕ ਰਹੇ ਸੀਗੇ? ਕਿਉਂ ਲੁੱਕ ਰਹੇ ਸੀਗੇ?
ਪਿੱਛੇ ਅਰਮੂ ਤੋੜ ਕੇ ਆਏ ਸੀ ਸਭ।
ਕੀ ਤੋੜ ਕੇ ਆਏ ਸੀ ਪਿੱਛੇ?
ਅਰਮੂ ਅਰਮੂ ਤੋੜ ਕੇ ਆਏ ਸੀ ਪਿੱਛੇ ਬੰਦੇ ਦੇ। ਅਰਮੂ ਦੇ ਲੀਚੀ ਜੀ ਪੇਡੇ ਹੀ ਤੋੜ ਕੇ ਆਏ ਸੀ। ਉਹ ਬੰਦਾ ਪਿੱਛੇ ਲੱਗੇ ਤਾਂ ਕਰਕੇ
ਅੱਛਾ, ਫਿਰ ਘਰੇ ਲੁਕਣ ਦੀ ਲੋੜ ਵੀ ਘਰੇ ਕਿਸੇ ਘਰੇ ਵੜੇ ਹੋ?
ਬਾਹਰ ਨਿਕਲ ਰਹੇ ਟੱਪ ਕੇ।
ਤੇ ਟੀਕੇ ਵਗੈਰਾ ਤੁਹਾਡੇ ਆ?
ਹਾਂ ਜੀ।
ਕੀ ਕਰਦੇ ਹੋ? ਨਸ਼ਾ ਕਰਦੇ ਹੋ?
ਹਾਂ ਜੀ।
ਕਿਸ ਚੀਜ਼ ਦਾ?
ਸਮਾਨ ਤਾਂ ਜੀ।
ਸਮਾਨ ਕਿਹੜਾ?
ਠੀਕ ਹੈ ਜੀ।
ਕੀ ਇਹ ਚੀਜ਼ ਹੈ? ਚਿੱਟਾ?
ਹਾਂ ਜੀ।
ਇਹ ਨਾਲ ਕੌਣ ਹੈ? ਭਰਾ ਤੇਰਾ ਕੌਣ ਹੈ?
ਨਹੀਂ, ਨਾਲ ਨਾਲ ਹੀ ਰਹਿੰਦੇ ਜੀ।
ਕੌਣ ਹੈ? ਨਾਲ ਰਹਿੰਦਾ ਹੈ।
ਹਾਂ ਯਾਰ।
ਕਿੰਨਾ ਟਾਈਮ ਹੋ ਗਿਆ ਚੋਰੀਆਂ ਕਰਦੇ ਨੂੰ? ਕਿੰਨਾ ਟਾਈਮ ਹੋ ਗਿਆ?
ਚੋਰੀ ਪਹਿਲੇ ਵਾਰੀ ਕਰੀ।
ਪਹਿਲੀ ਵਾਰ ਚੋਰੀ ਕਰੀ ਹੈ?
ਹਾਂ ਚੋਰੀ।
ਕੀ ਕੀ ਚੋਰੀ ਕੀਤਾ ਹੈ?
ਹਾਂ।
ਕੀ ਚੋਰੀ ਕੀਤਾ ਹੈ?
ਚੱਲ ਚੱਲਦੇ ਸੜਕ ਤੇ, ਰੋਡ ਤੇ ਬਸ ਸਰੇ ਸਰਵੇ ਚੱਕ ਲੈਂਦੇ, ਬਸ ਸਰੇ ਸਰੇ ਚੱਕ ਲੈਂਦੇ, ਥੋੜਾ ਲੋਹਾ ਚੱਕ ਲੈਂਦੇ।
ਹਲਵਾ ਚੋਰੀ ਕਰਦੇ ਹੋ?
ਅੱਛਾ, ਸੜਕ ਤੇ ਪਿਆ ਹੁੰਦਾ ਕੋਈ।
ਤੇ ਹੁਣ ਘਰ ਦੇ ਅੰਦਰ ਵੜੇ ਸੀ, ਉਰੇ ਕੀ ਚੋਰੀ ਕਰਨਾ ਸੀਗਾ?
ਹੈਂ?
ਉਰੇ ਕੀ ਚੋਰੀ ਕਰਨਾ ਸੀਗਾ?
ਉਰੇ ਘਰ ਚ ਨਹੀਂ ਕਰ ਰਹੇ ਸੀ, ਬਾਹਰ ਤੋਂ ਸੀ।
ਘਰ ਦੇ ਨਿਕਲੇ ਨਾ, ਆਏ ਤਾਂ ਅੰਦਰੋਂ ਹੀ ਸੀਗੇ।
ਉਰੇ ਤੇ ਨਹੀਂ, ਪਿੱਛੇ ਟੱਪਕੇ ਆਏ ਪਿੱਛੇ।
ਅੱਛਾ, ਪਿੱਛੇ ਘਰ ਟੱਪੇ ਸੀਗੇ, ਉੱਥੇ ਕੀ ਚੋਰੀ ਕੀਤਾ ਸੀਗਾ?
ਉੱਥੇ ਕੁਛ ਨਹੀਂ ਕਰਿਆ, ਲੁੱਕ ਬੈਠ ਗਈ ਬਸ। ਸਰਦਾਰ ਜੀ ਕੋਲ ਰਿਪੋਰਟ ਹੋਏਗੀ।
ਅੱਛਾ।